ਲੈ ਸਿਮਰੋ, ਦੋ ਬਾਊਂਸਰ ਲਿਆ ਦੇ ਤੈਨੂੰ, ਦੇਖ ਲੈ ਕਿਹੜਾ ਫਿੱਟ ਆ, ਰੱਖ ਲੈ।
ਜੇ ਫਿੱਟ ਆ ਗਏ ਤਾਂ ਮੈਂ ਦੋਨੇ ਹੀ ਰੱਖ ਲੂੰਗੀ, ਕੋਈ ਗੱਲ ਨਹੀਂ।
ਲੈ ਬਾਈ, ਗੱਲ ਸੁਣ ਲਓ ਮੇਰੀ, ਸਾਡੀ ਸਿਮਰੋ ਲੱਗ ਗਈ ਸਰਕਾਰੀ ਨੌਕਰੀ ਤੇ, ਇਹਨੇ ਰੱਖਣੇ ਆ ਬਾਡੀਗਾਰਡ। ਤੁਸੀਂ ਦੱਸੋ ਆਪਣੀ ਆਪਣੀ ਕੁਆਲਿਟੀ, ਜਿਹੜਾ ਸੈੱਟ ਲੱਗਿਆ ਰੱਖ ਲੂ। ਆ ਬਾਈ, ਮੈਂ ਹੈਗਾ ਸੁਪਰਮੈਨ ਚੰਨੀ, ਮੈਂ ਤਾਂ ਛਾਲਾਂ ਮਾਰ ਮਾਰ ਕੇ ਬੈਰੀ ਨੂੰ ਭਜਾ ਦਿੰਨਾ। ਤੇ ਮੈਂ ਹੈਗਾ ਸ਼ਕਤੀਮਾਨ ਭਾਈਓ ਤੇ ਭੈਣੋ। ਵਰਦੀ ਤਾਂ ਤੂੰ ਸਪਾਈਡਰਮੈਨ ਵਾਲੀ ਪਾਈ ਫਿਰਦਾ ਚਾਚਾ। ਓ ਯਾਰ, ਮੇਰੀ ਨਾ ਵਰਦੀ ਚੋਰੀ ਹੋ ਗਈ।
ਇਹ ਕਰੂਗਾ ਮੇਰੀ ਰੱਖਿਆ? ਆਪਦੀ ਵਰਦੀ ਤਾਂ ਇਹ ਤੋਂ ਚੋਰੀ ਹੋਣ ਤੋਂ ਰੋਕੀ ਨਹੀਂ ਗਈ। ਹਾਂ।
ਰੱਖ ਯਾਰ, ਕਿਹੜਾ ਰੱਖਣਾ ਤੂੰ?
ਮੇਰੀ ਗੱਲ ਸੁਣ ਲਓ, ਸੋਨੂੰ ਮੈਂ ਮੂੰਹ ਮੰਗੀ ਤਨਖਾਹ ਦਊਂਗੀ, ਬਸ ਤੁਸੀਂ ਦਿਨੇ ਦਿਨੇ ਮੇਰੀ ਰੱਖਿਆ ਕਰਨੀ ਹੈ, ਮੈਂ ਜਿੱਧਰ ਦੀ ਜਾਊਂਗੀ ਉੱਧਰ ਦੀ। ਗੱਲ ਸੁਣ ਲਓ, ਉੱਧਰ ਹੱਡਾ ਰੋੜੀ ਵਾਲੇ ਕੁੱਤੇ ਹੁੰਦੇ ਨੇ।
ਓ ਚੰਗਾ ਭਾਬੀ ਜੀ, ਮੈਂ ਤਾਂ ਚੱਲਿਆ ਫਿਰ। ਉਹ ਕਿਉਂ, ਕੀ ਹੋ ਗਿਆ? ਤੂੰ ਤਾਂ ਛਾਲਾਂ ਮਾਰ ਮਾਰ ਬੈਰੀ ਭਜਾਉਣਾ ਹੁੰਨਾ ਚੰਨੀ ਸੁਪਰਮੈਨ। ਓ ਭਾਈ, ਕੁੱਤਿਆਂ ਨੂੰ ਦੇਖ ਕੇ ਤਾਂ ਛਾਲਾਂ ਮਾਰ ਕੇ ਮੈਂ ਹੀ ਭੱਜ ਜਾਨਾ ਹੁੰਨਾ। ਤੇ ਮੈਂ ਵੀ ਚੱਲਿਆ ਭਾਈਓ ਤੇ ਭੈਣੋ।
ਹੁਣ ਸੋਨੂੰ ਕੀ ਹੋ ਗਿਆ ਸ਼ਕਤੀਮਾਨ ਜੀ?
ਓ ਭਾਈ, ਕੁੱਤਿਆਂ ਤੋਂ ਮੈਨੂੰ ਬਹੁਤ ਡਰ ਲੱਗਦਾ ਹੈ। ਮੇਰੀ ਸ਼ਕਤੀਮਾਨ ਵਾਲੀ ਵਰਦੀ ਵੀ ਕੁੱਤੇ ਹੀ ਚੱਕ ਕੇ ਲੈ ਗਏ।